ਬਟਾਲਾ ਦੇ ਅਚਲੇਸ਼ਵਰ ਮੰਦਿਰ ਵਿਖੇ ਮਹਾਸ਼ਿਵਰਾਤਰੀ ਦੇ ਮੌਕੇ ਤੇ ਭਗਤਾਂ ਦੇ ਵੱਲੋਂ ਭੋਲੇ ਨਾਥੀ ਪੂਜਾ ਕੀਤੀ ਗਈ ਵੱਡੀ ਗਿਣਤੀ ਵਿੱਚ ਲੋਕ ਸ਼ਾਮਿਲ ਹੋਏ ਤੇ ਲੋਕਾਂ ਨੇ ਭਗਵਾਨ ਦਾ ਅਸ਼ੀਰਵਾਦ ਪ੍ਰਾਪਤ ਕੀਤਾ ਤੁਹਾਨੂੰ ਦੱਸ ਦਈਏ ਕਿ ਇਹ ਉਹ ਸਥਾਨ ਹੈ ਜਿੱਥੇ ਭਗਵਾਨ ਸ਼ਿਵ ਆਪਣੇ ਪਰਿਵਾਰ ਅਤੇ 13 ਕਰੋੜ ਦੇਵੀ-ਦੇਵਤਿਆਂ ਨਾਲ ਇੱਥੇ ਆਏ ਸਨ ਉੱਥੇ ਇੱਥੇ ਖਾਸ ਗੱਲ ਇਹ ਹੈ ਕਿ ਇਸ ਸਥਾਨ ਤੇ ਗੁਰਦੁਆਰਾ ਸ਼੍ਰੀ ਅਚਲ ਸਾਹਿਬ ਵੀ ਹੈ ਜਿੱਥੇ ਇਤਿਹਾਸ ਹੈ ਕਿ ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਸ਼ਿਵਰਾਤਰੀ ਦੇ ਮੇਲੇ ਇੱਥੇ ਪਹੁੰਚੇ ਅਤੇ ਸਿੱਧ ਗੋਸ਼ਟੀ ਕੀਤੀ ਅਤੇ ਲੋਕਾਂ ਨੂੰ ਵਹਿਮਾਂ ਭਰਾਂ ਜੋ ਬਾਹਰ ਕੱਢਣ ਲਈ ਸੰਦੇਸ਼ ਦਿੱਤਾ ਉਥੇ ਹੀ ਬਟਾਲਾ ਦੇ ਵਿੱਚ ਹਿੰਦੂ ਸਿੱਖ ਭਾਈਚਾਰੇ ਦਾ ਪ੍ਰਤੀਕ ਹੈ ਇਸ ਧਾਰਮਿਕ ਸਥਾਨ ਦਾ ਇੱਥੇ ਵੱਡੀ ਗਿਣਤੀ ਵਿੱਚ ਲੋਕ ਇਕੱਠੇ ਹੋ ਕੇ ਆਉਂਦੇ ਹਨ ਅਤੇ ਇਸ ਦਿਹਾੜ ਨੂੰ ਬਹੁਤ ਹੀ ਸ਼ਰਧਾ ਨਾਲ ਮਨਾਇਆ ਜਾਂਦਾ ਹੈ ਭਗਵਾਨ ਕਾਰਤਿਕ ਸਵਾਮੀ ਦਾ ਸਥਾਨ ਅਚਲੇਸ਼ਵਰ धाम ਜਿਸ ਨੂੰ ਕਿ ਦੋਵਾਂ ਪੁੱਤਰਾਂ ਨੂੰ ਪ੍ਰਥਮ ਪੂਜਨ ਦਾ ਅਧਿਕਾਰ ਕੋਲੇ ਸ਼ੰਕਰ ਨੇ ਦੇਣਾ ਸੀ ਇੱਕ ਸ਼ਰਤ ਰੱਖੀ ਸੀ ਕਿ ਜਿਹੜਾ ਸਾਰੀ ਪ੍ਰਿਥਵੀ ਦਾ ਚੱਕਰ ਲਾ ਕੇ ਪਹਿਲਾਂ ਆਊਗਾ ਉਨਹੀਂ ਪ੍ਰਥਮ ਪੂਜਨ ਦਾ ਅਧਿਕਾਰ ਦਿੱਤਾ ਗਿਆ। ਮਾਤਾ ਪਿਤਾ ਦਾ ਆਦੇਸ਼ ਸੁਣ ਕੇ ਜਦ ਕੀ ਕਾਰਤਿਕ ਸਵਾਮੀ ਦੀ ਸਵਾਰੀ ਮੂਸਾ ਦੀ ਸੀ ਉਹ ਇੱਥੇ ਵਿਸ਼ਰਾਮ ਕਰ ਰਹੀ ਸੀ ਜਦੋਂ ਕੀ ਗਣੇਸ਼ ਜੀ ਮਹਾਰਾਜ ਦਾ ਪ੍ਰਥਮ ਪੂਜਨ ਦਾ ਅਧਿਕਾਰ ਜਿਹੜਾ ਕਲਾਸ ਚ ਦਿੱਤਾ ਗਿਆ ਉਸ ਤੋਂ ਬਾਅਦ 31 ਕੋਟੀ ਦੇਵਤਾ ਇਹਨਾਂ ਨੂੰ ਮਨਾਉਣ ਵਾਸਤੇ ਕਾਰਤਿਕ ਸਵਾਮੀ ਨੂੰ ਇੱਥੇ ਆਏ ਨੇ ਅਚਲ ਅਜਲੇਸ਼ਵਰ धाम ਔਰ ਪਹਿਲੀ ਬਾਸ਼ਾਏ ਗੁਰੂ ਨਾਨਕ ਦੇਵ ਜੀ ਮਹਾਰਾਜ ਵੀ ਇਸ ਪਵਿੱਤਰ ਸਰੋਵਰ ਦੇ ਕੰਢੇ ਉਹਨਾਂ ਦੀ ਸਿੱਧ ਗੋਸ਼ਟੀ ਹੋਈ ਹੈ ਅੱਜ ਮਹਾ ਸ਼ਬਰਤਰੀ ਦਾ ਤਿਉਹਾਰ ਸ੍ਰੀ ਅਜਲੇਸ਼ਵਰ ਮੰਦਿਰ ਕਾਰਜਵਾਟਰ ਟ੍ਰਸਟ ਵੱਲੋਂ 25 ਸਾਲ ਤੋਂ ਬੜੇ ਜੋਰ ਨਾਲ ਮਨਾਇਆ ਜਾਂਦਾ ਹੈ ਲੋਕੀ ਇੱਥੇ ਆਪਣੀਆਂ ਮਨੋ ਕਾਮਨਾ ਲੈ ਕੇ ਆਉਂਦੇ ਨੇ ਤੇ ਪੂਰੀਆਂ ਕਰਦੇ ਨੇ ਗੁਰਨਾਨਦ ਸਾਹਿਬ ਜਿਹੜੇ ਹੈ ਇਸ ਪਵਿੱਤਰ ਸਰੋਵਰ ਤੇ ਸਿੱਧ ਗੋਸ਼ਟੀ ਹੋਈ ਹੈ ਉਹਨਾਂ ਨੇ ਸਿੱਧਾਂ ਨੂੰ ਉਹਨਾਂ ਨੇ ਭਗਵਾਨ ਨਾਲ ਜੋੜਨ ਦੇ ਵੇਲੇ ਹੀ ਪ੍ਰੇਰਣਾ ਕੀਤੀ ਹੈ ਜਦਕਿ ਸਿੱਧ ਜਿਹੜੇ ਉਹ ਆਪਣੇ ਆਪ ਨਾਲ ਜਿਹੜੀ ਸੰਗਤ ਨੂੰ ਜੋੜਦੇ ਸੀ ਅੱਜ ਦੇ ਦਿਨ ਹੀ ਉਹ ਨਾਨਕਸਾ ਪੇਚਾਈ ਔਰ ਸਾਹਮਣੇ ਗੁਰਦੁਆਰਾ ਸਾਹਿਬ ਉਹਨਾਂ ਦੀ ਯਾਦ ਚ ਬਣਿਆ ਔਰ ਇਹ ਗੇਟ ਤੇ ਲਿਖਿਆ 109 ਮੇਲਾ ਸ਼ਿਵਰਾਤ ਬਾਬਾ ਚਲ ਬਟਾ ਰਿਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਕੀ ਫਤਿਹ ਦੇਖੋ ਬਹੁਤ ਘੱਟ ਸਥਾਨ ਐਸੇ ਮਿਲਦੇ ਹਨ ਜਿੱਥੇ ਮੰਦਿਰ ਤੇ ਗੁਰਦੁਆਰਾ ਸਾਹਿਬ ਇਕੱਠੇ ਹੋ ਅਸੀਂ ਸਮਝਦੇ ਹਾਂ ਧਰਤੀ ਬਹੁਤ ਵੱਡੇ ਭਗਾ ਵਾਲੀ ਹੈ ਕਿਉਂਕਿ ਦੋ ਸ੍ਰਿਸ਼ਟੀ ਦੇ ਮਾਲਕ ਤਾਂਤਕ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦਾ ਸਤਿ ਸ਼੍ਰੀ ਅਕਾਲ ਸ਼ਿਵ ਜੀ ਦਾ ਇੱਥੇ ਆਉਣਾ ਬਹੁਤ ਵੱਡੇ ਭਾਗ ਨੇ ਸਾਡੇ। ਇਹ ਸਥਾਨ ਦੋਨੇ ਜਰੇ ਭਾਈਚਾਰੇ ਸਾਂਝ ਦਾ ਪ੍ਰਤੀਕ ਨੇ, Hindu ਸਖ ਜੇਤਤਾ ਦਾ ਪ੍ਰਤੀਕ ਨੇ। ਇਹ ਸਾਰੇ ਹੀ ਤਿਉਹਾਰ ਭਾਵੇਂ ਕੋਈ ਸਿੱਖ ਧਰਮ ਦੇ ਹੋਣ, ਭਾਵੇਂ ਕੋਈ Hindu ਭਾਈਚਾਰੇ ਦੇ ਹੋਣ, ਸਾਰੇ ਤਿਉਹਾਰ ਅਸੀਂ ਸਾਰੇ ਇੱਕ ਦੂਜੇ ਨਾਲ ਮਿਲ ਪੈ ਕੇ ਪਾ ਪ੍ਰੇਮ, ਪਿਆਰ, ਇਫਾਕ, ਮੁਹੱਬਤਾਂ ਮਨਾਉਂਦੇ ਹਾਂ। ਧੰਤਨ ਸਿੰਘ ਸਾਹਿਬ ਜੁਰ ਨਨਦੇਵ ਜੀ ਮਹਾਰਾਜ ਜਦੋਂ ਇੱਥੇ ਆਏ ਨੇ, ਉਦੋਂ ਸ਼ਿਵਰਾਤਰੀ ਦਾ ਦਿਹਾੜਾ ਸੀ। ਭਾਈ ਗੁਰਦਾਸ ਜੀ ਨੇ ਵੀ ਆਪਣੀਆਂ ਵਾਰਾਂ ਵਿੱਚ ਮੇਲਾ ਸੰਸਿਉ ਰਾਤਾ ਬਾਬਾ ਚਲਵਟਾਲੇ ਆਈ ਦਾ ਵਰਣਨ ਕੀਤਾ ਹੈ ਉਹਨਾਂ ਇੱਥੇ ਆ ਕੇ ਜੋ ਸਿੱਧਾਂ ਨਾਲ ਗੋਸ਼ਤ ਕੀਤੀ ਵਿਚਾਰਾ ਕੀਤੀਆਂ ਗ੍ਰਾਮਾ ਪਰਮਾ ਦਾ ਪਖੰਡਾ ਦਾ ਨਾਸ ਕੀਤਾ ਇਹਨਾਂ ਚੀਜ਼ਾਂ ਦਾ ਖੰਡਰ ਕੀਤਾ ਉਹਨਾਂ ਨੇ ਸਮਝਾਇਆ ਕਿ ਆਹੋ ਸ਼ਬਦ ਗੁਰੂ ਦੇ ਲੜ ਲੱਗੇ ਏ ਜੋ ਕੋਈ ਪ੍ਰਾਪਤ ਕਰਨਾ ਹੈ ਤੇ ਗ੍ਰਸਤੀ ਧਰਮ ਅਪਣਾਈ ਏ ਕਿਉਂਕਿ ਉਸ ਵਕਤ ਦੇ ਜੋਗੀ ਸਨ ਉਹ ਗ੍ਰਸਤੋ ਬੇਮੁਖ ਹੋ ਕੇ ਘਰਵਾਰ ਛੱਡ ਕੇ ਜੰਗਲਾਂ ਵਿੱਚ ਚਲੇ ਗਏ ਸਨ ਉਹਨਾਂ ਨੇ ਸਾਰੇ ਧਰਮਾਂ ਨੂੰ ਉੱਤਮ ਕ੍ਰਿਸਪਰ ਨੂੰ ਪਿਆ ਸੋ ਅੱਜ ਲੋੜ ਆ ਸਾਨੂੰ ਇਹ ਸਾਰੇ ਤਿਆਰ ਮਿਲ ਬੈਠ ਕੇ ਆਪਸ ਵਿੱਚ ਪ੍ਰੇਮ ਪਿਆਰ ਦਾ 파ਗਨਾ ਮਨੋਣਾ ਚਾਹੀਦੇ ਹਨ ਸੋ ਅੱਜ ਦੇ ਪਾਵਰ ਪਵਿੱਤਰ ਦਿਹਾੜੇ ਦੀ ਸ਼ਗਰਾਤਰੀ ਦੇ ਦਿਹਾੜੇ ਦੀ ਸਾਲਾਨਾ ਜੋੜ ਮੇਲਾ ਸਿੱਧ ਬੋਸਟ ਦੇ ਪਾਵਰ ਪਵਿੱਤਰ ਦਿਹਾੜੇ ਦੀ ਮਾਸੂ ਮਾਨਕ ਨਾਮ ਵਿਆਹ ਸੰਤਾ ਨੂੰ ਦੇਵਤੀਆ ਕਰਾਇਆ ਤੋਂ ਮੁਬਾਰਕਬਾਦ ਦੇਣਾ A1 ਪੰਜਾਬੀ ਟੀਵੀ ਲਈ ਬਟਾਲਾ ਤੋਂ ਲਾਪਰੀ ਖੁਸ਼ੀਪੁਰਤੀ ਰਿਪੋਰਟ